ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਹੈ, ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈ। We are going away with all no objection certificates as far as new power connection is concerned. ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਨੈਕਸ਼ਨ ਨਹੀਂ ਮਿਲਦੇ, ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ, ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕ- ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ। ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ: ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ, ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਡਾਕੂਮੈਂਟ, ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਹੈ, ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ, ਚਾਹੇ ਪ੍ਰੈਫਰੇਬਲੀ ਆਧਾਰ ਕਾਰਡ। ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ, ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ: ਡਰਾਈਵਿੰਗ ਲਾਇਸੈਂਸ, ਵੋਟਰ ਆਈਡੀ, ਜਾਂ ਜਿਹਦੇ 'ਚ ਐਡਰੈਸ ਹੋਵੇ, ਜਾਂ passport the copy, but first preference would be Aadhaar card. ਉਹ ਜੇ ਕਾਰਪੋਰੇਸ਼ਨ 'ਚ ਆ, ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ। ਜੇ ਪੂਡਾ 'ਚ ਹੈ, ਗਲਾਡਾ ਹੈ, ਗਮਾਡਾ ਹੈ, ਅੰਮ੍ਰਿਤਸਰ ਡਿਵੈਲਪਮੈਂਟ, ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ, ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ। ਦੂਜੀ ਗੱਲ ਇਹ ਹੈ, ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ as far as electricity is concerned. ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀਜ਼, ਇਹ ਇਮੀਡੀਏਟਲੀ ਲਾਗੂ ਹੋ ਰਿਹਾ, ਵਿਦ ਇਮੀਡੀਏਟ ਇਫੈਕਟ। ਇੱਕ ਮੈਂ ਐਂਡ ਵਿੱਚ ਹੋਰ ਕਹਿਣਾ ਚਾਹੂੰਗਾ ਕਿ ਜਿਹੜੇ ਪਾਵਰ ਰਿਫਾਰਮਸ ਹੈ, ਇਹ ਲਗਾਤਾਰ ਚੱਲਣਗੇ। ਪਹਿਲਾਂ ਅਸੀਂ ਪਿਛਲੇ ਹਫਤੇ ਤੁਸੀਂ ਦੇਖਿਆ ਹੋਣਾ ਟੈਸਟ ਰਿਪੋਰਟ ਖਤਮ ਕਰਤੀ, ਹੁਣ ਐਨਓਸੀ ਖਤਮ ਕਰਤਾ। ਫਰਦਰ ਵੀ ਜੇ ਕੋਈ ਵੀ ਸਾਨੂੰ ਪਤਾ ਲੱਗੇਗਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਕਰਕੇ ਪ੍ਰੋਬਲਮ ਹੈ, we will act upon it, ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤ ਦੇ ਸਕੀਏ।